ਜੀ ਜੀ ਜੀ
ਟਰਾਲੇ ਭਰ ਭਰ ਕੇ ਸਿੰਘ ਲਿਆਉਣ ਡਏ ਆ। ਕਾਰ ਸੇਵਾ ਗੁਰੂ ਕਾ ਬਾਗ ਬਾਬਾ ਸਤਨਾਮ ਸਿੰਘ ਜੀ ਸੇਵਾ ਕਰਾ ਰਹੇ ਆ।
ਜੀ ਜੀ।
ਸੰਗਤਾਂ ਦੇ ਸਹਿਯੋਗ ਦੇ ਨਾਲ ਸੰਗਤਾਂ ਆਉਂਦੀਆਂ, ਸੇਵਾ ਕਰਨ ਡੀਆਂ ਦਵਾ।
ਇਹ ਕਿਸ਼ਤੀ 'ਚ ਭਾਈ ਉਹ ਸਮਾਨ ਦੇਣ ਜਾਂਦੇ ਬਾਬਾ ਜੀ ਇਹ ਇਹ ਕਿਸ਼ਤੀ?
ਇਹ ਕਿਸ਼ਤੀ ਅਗਲੇ ਬੰਨੇ ਤਾਂ ਲਾਈ ਆ ਵੀ ਜੇ ਬਾਈ ਚਾਂਸ ਕੋਈ ਮੁੰਡਾ ਗਾਂਹ ਤਿਲਕ ਜਾਵੇ ਤੇ ਉਹਨੂੰ ਦਵਾ ਦਵ ਫੜਨ ਵਾਸਤੇ, ਕਿਉਂਕਿ ਪਾਣੀ ਜ਼ਿਆਦਾ ਡੂੰਘਾ ਗਾੜੀ।
ਠੀਕ ਆ। ਤੁਸੀਂ ਬੰਨ ਦੀ ਜੋ ਕਮਾਨ ਹੈ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਨਾਲ ਇਲਾਕੇ ਦੇ ਨੌਜਵਾਨ ਵੀਰ, ਸੰਗਤਾਂ ਹੋਰ ਜਿੱਥੇ ਜਿੱਥੇ ਤੱਕ ਕਿਸੇ ਨੂੰ ਪਤਾ ਲੱਗਦਾ ਹੈ ਸਾਰੇ ਪਹੁੰਚ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸਾਹਮਣੇ ਕਸ਼ਤੀ ਤੇ ਐਨਡੀਆਰਐਫ ਵਾਲੇ ਇਹ ਸਾਡੇ ਵੀਰ ਜੀ ਜਾਲ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਕਹਿਰ ਭਰੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤੁਸੀਂ ਬੰਨ ਤੋਂ। ਸਾਹਮਣੇ ਦੇਖੋ ਬਿਲਕੁਲ ਕਿੰਨੀ ਸੋਹਣੀ ਸਾਰੀ ਉਮਰਾਂ ਦੀ ਕਮਾਈ ਹੈ, ਕੋਠੀ ਬਿਲਕੁਲ ਵਿੱਚ ਖਤਮ ਹੋ ਚੁੱਕੀ ਹੈ। ਇੱਧਰ ਬਹੁਤ ਹੀ ਭਿਆਨਕ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਗੱਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਤਾ ਨਹੀਂ ਕਿਹਨੂੰ ਕਿਹਨੇ ਨਜ਼ਰ ਲਾ ਦਿੱਤੀ ਹੈ ਪੰਜਾਬ ਨੂੰ, ਸਾਡੇ ਨੂੰ। ਇਹ ਨੌਜਵਾਨ ਵੀਰ ਸਾਡੇ ਸਾਡੇ ਮੁਠੱਡਾ ਕਲਾਂ ਤੋਂ ਰਾਣਾ ਜੀ, ਸਾਡੇ ਸਿੰਘ ਸਾਹਿਬ ਬਾਬਾ ਜੀ, ਬਾਬਾ ਤੇਜਾ ਸਿੰਘ ਜੀ, ਮਹਾਂਪੁਰਸ਼ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਤੇ ਸਾਰਾ ਇਲਾਕਾ ਇਸ ਦੁੱਖ ਦੇ ਵਿੱਚ। ਇਸ ਬੰਨ ਤੇ ਪਏ ਪਾੜ ਨੂੰ ਦੇਖੋ, ਦੂਰ ਦੂਰ ਤੱਕ ਤਬਾਹੀ ਮਚਾ ਦਿੱਤੀ ਹੈ।